ਸਰ, ਕੀ ਕਹਿਣਾ ਚਾਹੋਗੇ, ਸਕੂਲ ਵਿੱਚ ਗੁਰਪੁਰਬ ਮਨਾਇਆ ਗਿਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਜੀ ਅਸੀਂ ਸਕੂਲ ਮੈਨੇਜਮੈਂਟ ਦੇ ਸਟਾਫ ਵੱਲੋਂ Janta di awaz channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਜੇ ਜੀ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਖਾਸ ਤੌਰ 'ਤੇ ਟਾਈਮ ਕੱਢ ਕੇ ਸਾਡੇ ਸਕੂਲ 'ਚ ਪਹੁੰਚੇ। ਅਤੇ ਉਸ ਤੋਂ ਬਾਅਦ ਲਗਾਤਾਰ ਤੀਸਰਾ ਸਾਲ ਆ ਕਿ ਆ ਸਕੂਲ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਗਾ। ਬੱਚਿਆਂ ਵਾਸਤੇ ਵਿਸ਼ੇਸ਼ ਤੌਰ 'ਤੇ ਉਹਨਾਂ ਵਾਸਤੇ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹੈ। ਪਕੌੜਿਆਂ ਦਾ ਲੰਗਰ ਬੱਚਿਆਂ ਵਾਸਤੇ ਲਾਇਆ ਜਾਂਦਾ, ਤਾਂ ਕਿ ਸਾਡਾ ਮੁੱਖ ਉਦੇਸ਼ ਇਹੀ ਆ ਸਕੂਲ ਦਾ ਕਿ ਬੱਚਿਆਂ ਨੂੰ ਗੁਰੂ ਜੀ ਦੇ ਜੋ ਸਿਧਾਂਤ ਸੀ, ਗੁਰੂ ਜੀ ਦੇ ਜੋ ਅਸੂਲ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਨਾਂ ਦੇ ਬੱਚਿਆਂ ਨੂੰ ਖਰੇ ਉਤਾਰਿਆ ਜਾਵੇ। ਇਸ ਕਰਕੇ ਅਸੀਂ ਸਕੂਲ ਵੱਲੋਂ ਹਰ ਸਾਲ ਹੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੱਡੇ ਲੈਵਲ 'ਤੇ ਮਨਾਇਆ ਜਾਂਦਾ।
ਗੱਲ ਕਰਦੇ ਜਿਵੇਂ ਅੱਜ ਦੇ ਟਾਈਮ ਦੇ ਹਿਸਾਬ ਨਾਲ ਨਵੀਂ ਜਿਹੜੀ ਪੀੜ੍ਹੀ ਹੈ, ਬੱਚੇ ਬਾਣੀ ਤੇ ਗੁਰਬਾਣੀ ਤੋਂ ਦੂਰ ਹੋਈ ਜਾ ਜਾ ਰਹੇ ਨੇ, ਹਨਾ? ਤਾਂ ਤੁਹਾਡਾ ਉਦੇਸ਼ ਹੈ ਕਿ ਉਹਨਾਂ ਨੂੰ ਬਾਣੀ ਨਾਲ ਜੋੜਿਆ ਜਾ ਰਿਹਾ?
ਹਾਂਜੀ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਗੁਰੂ ਜੀ ਦਾ ਮੁੱਖ ਸਿਧਾਂਤ ਹੀ ਇਹ ਸੀ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਜਿਹਦੇ ਵਿੱਚੋਂ ਨਾਮ ਜਪਣਾ ਉਹਨਾਂ ਨੇ ਉਹਨਾਂ ਦੀ ਦਿੱਤੀ ਹੋਈ ਗੁਰਬਾਣੀ ਜੋ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ, ਉਸ ਬਾਣੀ ਦਾ ਪਾਠ ਵੀ ਅਸੀਂ ਬੱਚਿਆਂ ਨੂੰ ਟਾਈਮ ਟਾਈਮ 'ਤੇ ਸਾਡੇ ਅਸੈਂਬਲੀ ਦੇ ਵਿੱਚ ਰੋਜ਼ ਹੁੰਦੀ ਆ, ਜਪਜੀ ਸਾਹਿਬ ਜੀ ਦਾ ਪਾਠ ਆ ਜੋ, ਉਸ ਨੂੰ ਸਾਡੀ ਅਸੈਂਬਲੀ ਵਿੱਚ ਸ਼ਾਮਲ ਕੀਤਾ ਗਿਆ ਗਾ। ਅਤੇ ਉਸ ਤੋਂ ਬਿਨਾਂ ਵੀ ਸਾਡੇ ਟਰੱਸਟ ਦੇ ਨਾਲ ਸਕੂਲ ਜੁੜਿਆ ਹੋਇਆ, ਉਹ ਵੀ ਬੱਚਿਆਂ ਨੂੰ ਧਾਰਮਿਕ ਸਿੱਖਿਆ ਜਿਹੜੀ ਹੈ ਗੁਰੂਆਂ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ।
ਬੱਚਿਆਂ ਵੱਲੋਂ ਕੋਰੀਓਗ੍ਰਾਫੀ ਵੀ ਕੀਤੀ ਗਈ ਸਕੂਲ?
ਹਾਂਜੀ ਹਾਂਜੀ, ਬੱਚਿਆਂ ਨੇ ਕਈ ਦਿਨਾਂ ਤੋਂ ਤਿਆਰੀ ਕੀਤੀ ਹੋਈ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਬਾਰੇ, ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਜੋ ਉਹਨਾਂ ਦੇ ਕੋਰੀਓਗ੍ਰਾਫੀਆਂ ਨੇ। ਉਸ ਤੋਂ ਪਹਿਲਾਂ ਆਪਣੇ ਕੀਰਤਨ ਸਮਾਗਮ ਵੀ ਹੋਇਆ ਗਾ ਅਤੇ ਉਸ ਤੋਂ ਬਾਅਦ ਬੱਚਿਆਂ ਨੇ ਆਪਣੀ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਨੇ।
ਜਿਹੜੇ ਕੀਰਤਨ ਕਰਨ ਆਏ ਸੀ, ਕੌਣ ਸੀ, ਕੀ ਸੀ ਉਹਨਾਂ ਦਾ?
ਹਾਂਜੀ, ਉਹ ਅਸੀਂ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਗਹਿਲ ਤੋਂ ਭਾਈ ਮਨਪ੍ਰੀਤ ਸਿੰਘ ਸੀ, ਉਹ ਸਾਡੇ ਵਿਚਕਾਰ ਆਪਣੇ ਕੀਰਤਨੀ ਜਥੇ ਨਾਲ ਪਹੁੰਚੇ ਸੀ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕੀਤਾ ਕਿ ਉਹ ਸਕੂਲ ਦੇ ਵਿੱਚ ਆਪਣੇ ਟਾਈਮ ਟੂ ਟਾਈਮ ਕੱਢ ਕੇ ਆਏ ਅਤੇ ਬੱਚਿਆਂ ਨੂੰ ਕੀਰਤਨ ਕੀਰਤਨ ਸਮਾਗਮ ਕੀਤਾ।
ਜਿਹੜੇ ਬੱਚੇ ਫਸਟ ਸੈਕਿੰਡ ਆਉਣਗੇ, ਉਹਨਾਂ ਨੂੰ ਮਤਲਬ ਸਨਮਾਨਿਤ ਵੀ ਕੀਤਾ ਜਾਊ?
ਹਾਂਜੀ ਹਾਂਜੀ, ਉਹਨਾਂ ਵਾਸਤੇ ਵਿਸ਼ੇਸ਼ ਤੌਰ 'ਤੇ ਸਕੂਲ ਵੱਲੋਂ ਮੈਡਲ ਦਾ ਪ੍ਰਬੰਧ ਕੀਤਾ ਗਿਆ ਹੈਗਾ। ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਵੱਖੋ ਵੱਖ ਇਨਾਮਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈਗਾ, ਉਹ ਸਕੂਲ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਦਿੱਤਾ ਜਾਊਗਾ।
ਸਭ ਤੋਂ ਪਹਿਲਾਂ Janta di awaz channel ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਅਤੇ ਸਾਡੇ ਸਕੂਲ ਦੇ ਵਿੱਚ ਛੋਟੇ ਬੱਚਿਆਂ ਦਾ ਬੱਚਿਆਂ ਨੂੰ ਮੇਨ ਮਕਸਦ ਧਾਰਮਿਕ ਐਜੂਕੇਸ਼ਨ ਦਿੱਤੀ ਜਾਂਦੀ। ਦੂਜੇ ਸਕੂਲਾਂ ਨੂੰ, ਆਮ ਸਕੂਲਾਂ ਵਿੱਚ ਵੇਖਿਆ, ਬੱਚੇ ਗੁਰਬਾਣੀ ਨਾਲ ਬਹੁਤ ਘੱਟ ਜੁੜੇ ਹੁੰਦੇ ਹਨ। ਅਸੀਂ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਧਾਰਮਿਕ ਸਿੱਖਿਆ ਵੀ ਦਿੱਤੀ ਜਾਂਦੀ ਹੈ।
ਚਾਹੁੰਦੇ ਹੋ?
ਸਭ ਤੋਂ ਪਹਿਲਾਂ Janta di awaz ਚੈਨਲ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਸਾਡਾ ਜਿਹੜਾ school ਫਿਊਚਰ ਰੈਡੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਬਹੁਤ ਬਹੁਤ ਮਤਲਬ ਕਿ ਹਰ ਇੱਕ ਤਰ੍ਹਾਂ ਦਾ ਫੰਕਸ਼ਨ ਸੈਲੀਬ੍ਰੇਟ ਕੀਤੇ ਜਾਂਦੇ ਆ। ਜਿਵੇਂ ਜਿਵੇਂ ਕੋਈ ਮਹੀਨੇ ਦੇ ਵਿੱਚ ਕੋਈ ਵੀ ਫੰਕਸ਼ਨ ਆਉਂਦਾ ਗਾ ਅਤੇ ਉਹਨੂੰ ਸੈਲੀਬ੍ਰੇਟ ਕਰਦੇ ਹਾਂ ਅਸੀਂ, ਉਹਦੇ ਰਿਗਾਰਡਿੰਗ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਾ, ਉਹਦੇ ਵਿੱਚ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਆ। ਸਪੈਸ਼ਲ ਤੌਰ 'ਤੇ ਬੱਚਿਆਂ ਦਾ ਦਸਤਾਰ ਕੰਪੀਟੀਸ਼ਨ ਰੱਖਿਆ ਗਾ ਵੀ ਜਿਹੜੇ ਬੱਚੇ ਵਧੀਆ ਦਸਤਾਰ ਬੰਨ੍ਹ ਕੇ ਆਉਣਗੇ, ਉਹਨਾਂ ਲਈ ਸਪੈਸ਼ਲ ਅੱਜ ਪ੍ਰਾਈਜ਼ ਵਗੈਰਾ ਦਿੱਤੇ ਜਾਣਗੇ।